ਰੰਗਾਂ ਦੇ ਤਿਉਹਾਰ ਹੋਲੀ ਨੂੰ ਹਰ ਕੋਈ ਚਾਵਾਂ ਨਾਲ ਅਤੇ ਬੜੇ ਹੀ ਉਤਸ਼ਾਹ ਨਾਲ ਮਨਾਉਂਦਾ ਹੈ। ਤਿਉਹਾਰਾਂ ਦੀ ਗੱਲ ਹੋਵੇ ਤੇ ਫਗਵਾੜਾ ਵਾਸੀ ਪਿੱਛੇ ਰਹਿ ਜਾਣ, ਇਹ ਤਾਂ ਹੋ ਹੀ ਨਹੀਂ ਸਕਦਾ। ਫਗਵਾੜਾ ਵਿਖੇ ਹੋਲੀ ਦੇ ਤਿਉਹਾਰ ਮੌਕੇ ਰੰਗ ਬਿਰੰਗੇ ਰੰਗਾਂ ਨਾਲ ਦੁਕਾਨਾਂ ਸਜੀਆਂ ਮਿਲੀਆਂ ਅਤੇ ਬਾਜ਼ਾਰਾਂ ਵਿੱਚ ਵੀ ਲੋਕਾਂ ਦਾ ਕਾਫੀ ਰਸ਼ ਵੇਖਣ ਨੂੰ ਮਿਲਿਆ। ਲੋਕ ਦੁਕਾਨਾਂ ਤੋਂ ਰੰਗ ਪਿਚਕਾਰੀਆਂ ਦੀ ਖਰੀਦਦਾਰੀ ਕਰਦੇ ਨਜ਼ਰ ਆਏ। ਸ਼ਹਿਰ ਵਾਸੀਆਂ ਦੇ ਇਸ ਖਰੀਦੋ ਫਰੋਖਤ ਦੇ ਉਤਸ਼ਾਹ ਨੂੰ ਵੇਖ ਦੁਕਾਨਦਾਰਾਂ ਵਿੱਚ ਵੀ ਕਾਫੀ ਖੁਸ਼ੀ ਦੀ ਲਹਿਰ ਪਾਈ ਗਈ। ਦੁਕਾਨਦਾਰਾਂ ਨੇ ਗੱਲ ਕਰਦਿਆਂ ਦੱਸਿਆ ਕਿ ਹੋਲੀ ਦੇ ਤਿਉਹਾਰ ਸੰਬੰਧੀ ਲੋਕਾਂ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਹੈ, ਕਿਉਂਕਿ ਕੈਮੀਕਲ ਰਹਿਤ ਰੰਗਾਂ ਦੀ ਵਰਤੋਂ ਕਰ ਹਰ ਕੋਈ ਇਸ ਤਿਉਹਾਰ ਨੂੰ ਮਨਾਉਣ ਦਾ ਚਾਹਵਾਨ ਹੈ।
ਜੀ ਸਰ, ਹੋਲੀ ਦੇ ਤਿਉਹਾਰ ਨੂੰ ਦੇਖਦੇ ਹੋਏ ਕਿੱਦਾਂ ਲੱਗ ਰਿਹਾ ਤੁਹਾਨੂੰ ਇਹ?
ਹੋਲੀ ਦਾ ਤਿਉਹਾਰ ਸਾਰਿਆਂ ਨੂੰ ਲੱਖ ਲੱਖ ਪਹਿਲੋਂ ਵਧਾਈਆਂ। ਬਹੁਤ ਧੂਮ ਧਾਮ ਨਾਲ ਹੋਲੀ ਮਨਾਈ ਜਾ ਰਹੀ ਹੈ। ਪੂਰਾ ਜੋਰਾਂ ਸ਼ੋਰਾਂ ਨਾਲ ਰੰਗ ਵਿਕ ਰਿਹਾ ਵਾ। ਕੈਮੀਕਲ ਵਾਲੇ ਰੰਗ ਨਹੀਂ ਵਿਕ ਰਹੇ, ਵਧੀਆ ਰੰਗ ਵਿਕ ਰਹੇ।
ਕੀ ਕਹਿਣਾ ਚਾਹੁੰਦੇ ਆ ਹੋਲੀ ਦੇ ਦਿਨ ਦੇ ਉੱਪਰ ਤੁਸੀਂ, ਹੋਲੀ ਦੇ ਪਵਿੱਤਰ ਤਿਉਹਾਰ ਨੂੰ?
ਸਭ ਜਿਹੜੇ ਭਾਈਚਾਰਾ ਬਣਾ ਕੇ ਰੱਖਣ, ਇੱਕ ਦੂਜੇ ਨਾਲ ਪਿਆਰ ਨਾਲ ਹੋਲੀ ਖੇਲੀ ਜਾਵੇ।
ਰੋਜ਼ਮੱਰਾ ਦੇ ਕੰਮਕਾਜ ਦੀ ਫਿਕਰ ਤੋਂ ਦੂਰ ਮਹਿਲਾਵਾਂ ਵੱਲੋਂ ਵੀ ਹੋਲੀ ਦੇ ਤਿਉਹਾਰ ਨੂੰ ਡੀਜੇ ਦੇ ਗਾਣਿਆਂ ਦੀਆਂ ਧੁੰਮਾਂ ਤੇ ਨੱਚ ਟੱਪ ਕੇ ਮਨਾਇਆ ਗਿਆ। ਗੱਲ ਕਰਦਿਆਂ ਮਹਿਲਾਵਾਂ ਨੇ ਦੱਸਿਆ ਕਿ ਤਿਉਹਾਰ ਹੀ ਹੁੰਦੇ ਨੇ ਜੋ ਇੱਕ ਦੂਜੇ ਦੇ ਗੁੱਸੇ ਗਿਲੇ ਨੂੰ ਭੁਲਾ ਕੇ ਨੇੜੇ ਆਉਣ ਦਾ ਮੌਕਾ ਦਿੰਦੇ ਨੇ। ਉਹਨਾਂ ਨੇ ਸਭ ਨੂੰ ਇਸ ਤਿਉਹਾਰ ਦੀਆਂ ਵਧਾਈਆਂ ਦਿੱਤੀਆਂ। ਮੋਟਰਸਾਈਕਲਾਂ ਤੇ ਨੌਜਵਾਨ ਵੀ ਹੋਲੀ ਦੇ ਤਿਉਹਾਰ ਦਾ ਆਨੰਦ ਮਾਣਦੇ ਨਜ਼ਰ ਆਏ।
Happy Holi to all of you. Holi का ये त्यौहार आप सबके जीवन में नए रंग, नई खुशियां लेकर आए, अ, इसी उम्मीद के साथ आप सबको होली की शुभकामनाएं देना चाहती हूँ और आप सभी खुश रहें, आने वाले जीवन को एंजॉय करें। Thank you very much.
ਅੱਜ ਹੋਲੀ ਦਾ ਦੇਸ਼ ਭਰ ਦੇ ਵਿੱਚ ਤਿਉਹਾਰ ਆ ਬਹੁਤ ਵੱਡਾ। ਅੱਜ ਮਥੁਰਾ ਬ੍ਰਿੰਦਾਵਨ ਠਾਕੁਰ ਜੀ ਅੱਜ ਉੱਥੇ ਰਾਧਾ ਰਾਣੀ ਕ੍ਰਿਸ਼ਨ ਭਗਵਾਨ ਜੀ ਹੋਲੀ ਖੇਡ ਰਹੇ ਆ। ਲੱਖਾਂ ਦੀ ਕਤਾਰ 'ਚ ਦੁਨੀਆ ਉੱਥੇ ਗਈ ਆ। ਅੱਜ ਸਵੇਰ ਦੇ ਅਸੀਂ ਮੰਦਿਰਾਂ ਦੇ ਵਿੱਚ ਮੱਥਾ ਟੇਕ ਕੇ ਅੱਜ ਹੋਲੀ ਪ੍ਰਭੂ ਜੀ ਨਾਲ ਵੀ ਖੇਲੀ ਆ। ਅੱਜ ਮੇਰੇ ਯਾਰ ਦੋਸਤ ਮਿੱਤਰ ਸਾਰੇ ਹੀ ਇਕੱਠੇ ਇੱਕ ਦੂਜੇ ਨਾਲ ਰੰਗ ਲਾ ਕੇ ਹੋਲੀ ਖੇਡ ਰਹੇ ਆ। ਮੈਂ ਅੱਜ ਦੇ ਦਿਨ ਤੇ ਦੇਸ਼ ਭਰ ਦੇ ਵਿੱਚ ਸਾਡੇ ਜੋ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਔਰ ਸਾਡੇ ਕੇਂਦਰ ਦੇ ਮੰਤਰੀ ਸ੍ਰੀ ਸੋਮ ਪ੍ਰਕਾਸ਼ ਜੀ ਔਰ ਮੈਡਮ ਨੀਤਾ ਸੋਮ ਪ੍ਰਕਾਸ਼ ਨੂੰ ਅੱਜ ਦੇ ਦਿਨ ਹੋਲੀ ਦੀਆਂ ਅਸੀਂ ਵਧਾਈਆਂ ਦਿੰਦੇ ਹਾਂ।
ਜੈ ਸ਼੍ਰੀ ਰਾਧੇ ਜੀ। ਹੋਲੀ ਦਾ ਤਿਉਹਾਰ ਹੈ, ਬਹੁਤ ਬਹੁਤ ਵਧਾਈਆਂ ਤੁਹਾਨੂੰ ਸਭ ਨੂੰ, ਪੂਰੇ ਸ਼ਹਿਰ ਵਾਸੀਆਂ ਨੂੰ ਬਹੁਤ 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 ਵਧਾਈਆਂ ਜੀ। ਅੱਜ ਦਾ ਹੋਲੀ ਦਾ ਤਿਉਹਾਰ ਬਹੁਤ ਹੀ ਇੱਕ ਅਪੀਲ ਹੈ ਵੀ ਬਹੁਤ ਹੀ ਸਾਵਧਾਨੀ ਨਾਲ ਮਨਾਇਆ ਜਾਵੇ, ਬਹੁਤ ਹੀ ਪੀਸਫੁਲ, ਸ਼ਾਂਤੀਪੂਰਵਕ ਸਭ ਦੇ ਨਾਲ ਮਿਲ ਜੁਲ ਕੇ ਮਨਾਇਆ ਜਾਵੇ, ਜੋ ਕਿ ਸਭ ਦੇ ਵਿੱਚ ਬਹੁਤ ਹੀ ਪਿਆਰ ਬਣਿਆ ਰਵੇ, ਮਿੱਤਰ ਭਾਵ ਬਣਿਆ ਰਵੇ, ਸਭ ਦਾ ਆਪਸ ਦੇ ਵਿੱਚ ਬਹੁਤ ਹੀ ਬੜੀਆ ਪਿਆਰ ਬਣਿਆ ਰਵੇ। ਸਭ ਨੂੰ ਬਹੁਤ ਬਹੁਤ ਵਧਾਈ ਹੋਵੇ ਇੱਕ ਵਾਰ ਫਿਰ।
ਅੱਜ ਹੋਲੀ ਦਾ ਤਿਉਹਾਰ ਜਿਹੜਾ ਪੂਰੇ ਹਿੰਦੁਸਤਾਨ 'ਚ ਮਨਾਇਆ ਜਾ ਰਿਹਾ ਔਰ ਬਹੁਤ ਪਿਆਰ ਭਰਿਆ ਤਿਉਹਾਰ ਹੁੰਦਾ, ਜਿਹੜਾ ਰੰਗਾਂ ਨਾਲ ਰੰਗ ਬਿਰੰਗੇ ਹੋਲੀ ਖੇਡੀ ਜਾਂਦੀ ਰੰਗ ਬਿਰੰਗੇ ਰੰਗਾਂ ਦੇ ਨਾਲ।
ਤੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਇਹੀ ਚਾਹੁੰਦੇ ਕਿ ਪਿਆਰ ਨਾਲ ਔਰ ਸਤਿਕਾਰ ਨਾਲ ਹੋਲੀ ਮਨਾਓ, ਰੰਗ ਇੱਕ ਦੂਜੇ ਨੂੰ ਲਾਓ, ਜਿਹੜੇ ਆਰਗੈਨਿਕ ਰੰਗ ਹੈ ਉਹ ਲਾਓ ਤੇ ਕਿਸੇ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਨਾ ਕਰੋ। ਤੇ ਜਿੰਨਾ ਕੁ ਤੁਸੀਂ ਪਿਆਰ ਦਿਓਗੇ, ਡਬਲ ਅਗਲਾ ਮੋਹਲਾ ਬੰਦਾ ਤੁਹਾਨੂੰ ਪਿਆਰ ਦਊਗਾ। ਇਹ ਸਾਰਿਆਂ ਨੂੰ ਹੈਪੀ ਹੋਲੀ। ਇਹ ਸ਼ਹਿਰ ਵਾਸੀਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਪਿਆਰ ਨਾਲ ਹੋਲੀ ਮਨਾਓ ਤੇ ਰੰਗਾ ਰੰਗ ਪ੍ਰੋਗਰਾਮ ਕਰਕੇ ਤੇ ਸਾਰਿਆਂ ਨੂੰ ਪਿਆਰ ਨਾਲ ਗਲੇ ਮਿਲੋ। ਇਹ ਹੋਲੀ ਦਾ ਤਿਉਹਾਰ ਜਿਹੜਾ ਹੈਗਾ, ਇਸ ਕਰਕੇ ਹੈਗਾ ਕਿ ਪਿਆਰ ਦਾ ਭਰਿਆ ਰ- ਰੰਗ ਹੈਗਾ।
ਹੈਪੀ ਹੋਲੀ ਸਾਰੇ ਸ਼ਹਿਰ ਵਾਸੀਆਂ ਨੂੰ, ਹੋਲੀ ਦੀਆਂ ਬਹੁਤ ਬਹੁਤ ਵਧਾਈਆਂ। ਇਹ ਖੁਸ਼ੀਆਂ ਦਾ ਤਿਉਹਾਰ, ਸਾਰੇ ਪਾਸੇ ਖੁਸ਼ੀਆਂ ਦੇ ਰੰਗ ਬਖੇਰੇ ਔਰ ਮਾਤਾ ਰਾਣੀ ਅੱਗੇ ਇਹੀ ਕਾਮਨਾ ਕਰਦੇ ਹਾਂ ਕਿ ਸਭ ਦੀ ਹੋਲੀ ਬਹੁਤ ਹੀ ਖੁਸ਼ੀਆਂ ਭਰੀ ਹੋਵੇ। ਰਾਧੇ ਰਾਧੇ।